ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਗੁਰ ਸਵਾਰੀ ਸਾਧ ਸੰਗਤ ਜੀ, ਇਹ ਜੋ ਵਿਸਾਖੀ ਦਾ ਤਿਉਹਾਰ, ਜੋ ਖਾਲਸੇ ਦਾ ਸਾਜਨਾ ਦਿਵਸ, ਖਾਲਸੇ ਦਾ ਜਨਮ ਦਿਹਾੜਾ ਜੋ ਆ ਰਿਹਾ ਹੈ, ਇਸ ਸੰਬੰਧ ਵਿੱਚ ਜੋ ਮੈਂ ਆਪ ਸੰਗਤਾਂ ਨਾਲ ਵੀਡੀਓ ਸਾਂਝੀ ਕੀਤੀ ਸੀ ਕਿ ਜੋ ਪੰਜ ਕਕਾਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਵਿੱਚ ਬਖਸ਼ੇ ਹਨ, ਇਹਨਾਂ ਬਾਰੇ ਜੋ ਪੰਜ ਵੀਡੀਓ ਪੰਜ ਭਾਗ ਕਰਕੇ ਪਾਈਆਂ ਜਾਣਗੀਆਂ, ਤਾਂ ਜੋ ਸਾਨੂੰ ਇਹ ਜੋ ਸਤਿਗੁਰ ਜੀ ਦੀ ਬਖਸ਼ਿਸ਼ ਕਕਾਰ ਨੇ, ਇਹਨਾਂ ਬਾਰੇ ਸਮਝ ਆ ਜਾਏ। ਇਹ ਜੋ ਸਤਿਗੁਰ ਜੀ ਨੇ ਅੰਮ੍ਰਿਤ ਦੀ ਦਾਤ ਵਿੱਚ ਜੋ ਪੰਜ ਕਕਾਰ ਬਖਸ਼ੇ ਸਨ, ਪੰਜਾਂ ਕਕਾਰਾਂ ਵਿੱਚੋਂ ਕੇਸ ਸਭ ਤੋਂ ਪ੍ਰਥਮ ਵਿੱਚ ਆਉਂਦੇ ਨੇ, ਕਿਉਂਕਿ ਬਾਕੀ ਕਕਾਰ ਜਿਹੜੇ ਉਹ ਸਾਰੇ ਬਾਹਰੋਂ ਲਏ ਗਏ ਨੇ, ਕੰਘਾ, ਕੜਾ, ਕਿਰਪਾਨ, ਕਛਹਿਰਾ। ਪਰ ਕੇਸ ਜਿਹੜੇ ਉਹ ਸਰੀਰ ਦਾ ਹੀ ਅੰਗ ਨੇ। ਕੇਸ ਤਾਂ ਸਾਨੂੰ ਜਿਹੜੇ ਜਨਮ ਤੋਂ ਪਹਿਲਾਂ ਹੀ ਗਰਭ ਵਿੱਚ ਉਤਪੰਨ ਹੋ ਜਾਂਦੇ ਨੇ। ਇਹ ਪ੍ਰਭੂ ਜੀ ਦੀ ਬਖਸ਼ਿਸ਼ ਹੈ, ਸਰੀਰ ਦਾ ਅੰਗ ਹੈ। ਕੇਸਾਂ ਦਾ ਸਤਿਕਾਰ ਕਰਨਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਇਹ ਜੋ ਸਾਡੇ ਕੇਸ ਨੇ ਲਗਾਤਾਰ ਜੋ ਨਿਯਮਤ ਅਨੁਸਾਰ ਵਧਦੇ ਨੇ, ਸਾਰੇ ਸੰਸਾਰ ਦੇ ਬੱਚੇ ਕੇਸ ਸਹਿਤ ਜਨਮ ਲੈਂਦੇ ਨੇ। ਕੋਈ ਵੀ ਐਸਾ ਬੱਚਾ ਨਹੀਂ ਜਿਹਦੇ ਕੇਸ ਨਾ ਹੋਣ। ਘੱਟ ਵੱਧ ਤਾਂ ਹੋ ਸਕਦੇ ਨੇ, ਲੇਕਿਨ ਨਾ ਹੋਣ ਇੱਦਾਂ ਕਦੀ ਨਹੀਂ ਹੋਇਆ। ਕਿਸੇ ਵੀ ਧਰਮ ਦਾ ਬੱਚਾ ਹੋਏ ਕੇਸਾਧਾਰੀ ਹੁੰਦਾ ਹੈ, ਕਿਉਂਕਿ ਇਹ ਪ੍ਰਭੂ ਜੀ ਵੱਲੋਂ ਬਖਸ਼ਿਸ਼ ਦੇ ਰੂਪ ਵਿੱਚ ਮਿਲਦੇ ਨੇ। ਜੇ ਇਹ ਵੀ ਆਖ ਲਿਆ ਜਾਵੇ ਕਿ ਸਾਰੇ ਬੱਚੇ ਕੁਦਰਤੀ ਰੂਪ ਵਿੱਚ ਸਿੱਖ ਜਨਮਦੇ ਹਨ, ਤਾਂ ਵੀ ਕੋਈ ਅਤਿਕਥਨੀ ਨਹੀਂ ਹੈ। ਬਾਅਦ ਵਿੱਚ ਆਪੋ ਆਪਣੇ ਅਕੀਦਿਆਂ ਤੇ ਵਿਸ਼ਵਾਸ ਰਾਹੀਂ ਧਰਮਾਂ ਵਿੱਚ ਆਪਣੇ ਧਰਮਾਂ ਰਾਹੀਂ ਕੋਈ ਕੇਸਾਂ ਦਾ ਮੁੰਡਨ ਆਦਿ ਕਰਵਾ ਲੈਂਦਾ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੇਸ ਨਾ ਕੱਟਣ ਤੇ ਕਟਾਉਣ ਦਾ ਜੋ ਖਾਸ ਤੌਰ ਤੇ ਹੁਕਮ ਜਾਰੀ ਕੀਤਾ ਕਿ ਕੇਸ ਗੁਰੂ ਦੀ ਮੋਹਰ ਨੇ, ਕੇਸਾਂ ਤੋਂ ਬਿਨਾਂ ਸਿੱਖ ਨਹੀਂ ਅਖਵਾ ਸਕਦਾ, ਕਿਉਂਕਿ ਇਹ ਕੁਦਰਤੀ ਹਨ ਅਤੇ ਸਰੀਰ ਦਾ ਅੰਗ ਹਨ।
ਕਿਸੇ ਵੀ ਧਰਮ ਵਿੱਚ ਆਪਾਂ ਪੈਦਾ ਹੁੰਦੇ ਹਾਂ ਤੇ ਕੇਸ ਦਾੜ੍ਹੀ ਸਮੇਤ ਬਖਸ਼ਿਸ਼ ਹੁੰਦੀ ਹੈ, ਉਹਦੇ ਕੇਸ ਵੀ ਹੁੰਦੇ ਨੇ ਤੇ ਦਾੜ੍ਹਾ ਵੀ ਹੁੰਦਾ ਨੇ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜੇ ਇਹਨੂੰ ਆਪਾਂ ਬਦਲ ਕੇ, ਉਸ ਕੁਦਰਤ ਨੇ ਸਾਨੂੰ ਬਹੁਤ ਸੋਹਣਾ ਬਣਾਇਆ ਇਹਨਾਂ ਸਮੇਤ, ਤੇ ਆਪਾਂ ਇਹਨਾਂ ਨਾਲ ਛੇੜਛਾੜ ਕਰਕੇ ਭੁਲੇਖੇ ਵਿੱਚ ਰਹਿੰਦੇ ਹਾਂ ਕਿ ਆਪਾਂ ਖੂਬਸੂਰਤ ਹੋ ਜਾਵਾਂਗੇ, ਪਰ ਸਤਿਗੁਰੂ ਜੀ ਨੇ, ਉਸ ਪਰਮਾਤਮਾ ਨੇ ਬਖਸ਼ਿਸ਼ ਕੀਤੀ, ਉਹਨੇ ਸਾਨੂੰ ਇਸ ਸਰੂਪ ਵਿੱਚ ਸੁੰਦਰਤਾ ਬਖਸ਼ੀ। ਕਿਉਂ ਸੁੰਦਰਤਾ ਬਖਸ਼ੀ? ਕਿਉਂਕਿ ਇਹ ਕੁਦਰਤੀ ਹਨ ਤੇ ਸਰੀਰ ਦਾ ਅੰਗ ਹਨ। ਗੁਰੂ ਸਾਹਿਬ ਜੀ ਨੇ ਖਾਲਸਾ ਸਾਜ ਕੇ ਸਿੱਖ ਨੂੰ ਅਕਾਲ ਪੁਰਖ ਦਾ ਸਰੂਪ ਹੀ ਬਖਸ਼ ਦਿੱਤਾ। ਇਹ ਵੀ ਸੱਚਾਈ ਸਮਝਣ ਦੀ ਜ਼ਰੂਰਤ ਹੈ ਕਿ ਅਕਾਲ ਪੁਰਖ ਜੀ ਨੇ ਪੂਰਨ ਜੋਤ ਦਾ ਪੂਰਨ ਪ੍ਰਕਾਸ਼ ਪੂਰਨ ਆਕਾਰ ਵਿੱਚ ਪ੍ਰਗਟ ਹੋ ਸਕਦਾ ਹੈ। ਕਈ ਸਿੱਖਾਂ ਨੇ ਤਾਂ ਸ੍ਰੀ ਦਸ਼ਮੇਸ਼ ਜੀ ਦੀ ਆਗਿਆ ਦਾ ਪਾਲਣ ਹੇਤ ਕੇਸ ਰੱਖਣੇ ਹਨ। ਅਸੀਂ ਸਿੱਖਾਂ ਨੇ ਤੇ ਧੰਨ ਧੰਨ ਗੁਰੂ ਦਸ਼ਮੇਸ਼ ਪਿਤਾ ਜੀ ਦੀ ਆਗਿਆ ਦਾ ਪਾਲਣ ਹਿਤ ਕੇਸ ਰੱਖਣੇ ਹਨ। ਇਹ ਸਾਡੇ ਲਈ ਸੁਹਾਗ ਦੀ ਨਿਸ਼ਾਨੀ ਵਾਂਗੂ ਹਨ। ਗੁਰਬਾਣੀ ਦਾ ਫਰਮਾਨ ਹੈ ਕਿ ਉਹ ਅਕਾਲ ਪੁਰਖ ਕੇਸਾਂ ਸਹਿਤ ਹੈ, ਲੰਬੇ ਕੇਸ ਧਾਰਨ ਕੀਤੇ ਹੋਏ ਹਨ। ਫਰਮਾਨ ਹੈ, ਤੇਰੇ ਬੰਕੇ ਲੋਇਨ ਦੰਤ ਰਿਸਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਭਗਤ ਨਾਮਦੇਵ ਜੀ ਪ੍ਰਭੂ ਜੀ ਦੀ ਪ੍ਰਤੱਖ ਦਰਸ਼ਨ ਬਖਸ਼ਦੇ ਦੁੱਧ ਛਕਿਆ। ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਫਰਮਾਉਂਦੇ ਹਨ ਕਿ ਕੇਸਾਧਾਰੀ ਪ੍ਰਭੂ ਜੀ ਤੁਹਾਡੇ ਕੌਤਕ ਹੈਰਾਨ ਹਨ ਅਤੇ ਅਚੰਭ ਕਰਨ ਵਾਲੇ ਹਨ। ਜੋ ਆਪ ਜੀ ਨੂੰ ਭਾਉਂਦਾ ਹੈ, ਉਹ ਹੀ ਵਰਤਦਾ ਹੈ। ਫਰਮਾਨ ਹੈ, ਕੇਸਵ ਚਲਤ ਕਰੇ ਨਿਰਾਲੇ, ਕੀਤਾ ਲੋੜੈ ਸੋ ਹੋਏਗਾ। ਗੁਰ ਬਿਲਾਸ ਪਾਤਸ਼ਾਹੀ ਦਸਵੀਂ ਵਿੱਚ ਭਾਈ ਸੁੱਖਾ ਸਿੰਘ ਦੇ ਰਹਿਤਨਾਮੇ ਦੇ ਬੋਲ ਦਰਜ ਹਨ, ਜੋ ਦਸਵੇਂ ਸਤਿਗੁਰੂ ਜੀ ਦਾ ਫਰਮਾਨ ਦਰਸਾਉਂਦੇ ਹਨ।
ਅੰਮ੍ਰਿਤਧਾਰੀ ਕੋਲ ਜੇ ਕੋਈ ਹੋਰ ਕਕਾਰ ਨਾ ਹੋਵੇ ਤਾਂ ਉਹ ਤਨਖਾਹੀਆ ਅਖਵਾਉਂਦਾ ਹੈ, ਪਰ ਜੇ ਕੇਸ ਨਾ ਹੋਣ ਤਾਂ ਸਿੱਖ ਪਤਿਤ ਹੋ ਜਾਂਦਾ ਹੈ। ਉੱਪਰਲੇ ਸ਼ੇਰਾਂ ਤੋਂ ਪ੍ਰਗਟ ਹੁੰਦਾ ਹੈ ਕਿ ਕੇਸ ਖਾਸ ਹਨ, ਮਹਾਨ ਹਨ। ਇਸ ਤੋਂ ਬਿਨਾਂ ਬਾਕੀ ਕਕਾਰ ਪ੍ਰਵਾਨ ਨਹੀਂ ਹਨ। ਕੇਸਾਂ ਤੋਂ ਬਿਨਾਂ ਬਾਕੀ ਚਾਰ ਨਿਸ਼ਾਨੀਆਂ ਸ਼ੋਭਾ ਨਹੀਂ ਪਾਉਂਦੀਆਂ, ਜਿਵੇਂ ਕਿ ਲਾੜੇ ਤੋਂ ਬਗੈਰ ਬਰਾਤ ਸ਼ੋਭਦੀ ਨਹੀਂ। ਕੇਸ ਮੂਲ ਹਨ। ਇਸੇ ਕਰਕੇ ਹੀ ਗੁਰੂ ਸਾਹਿਬ ਜੀ ਨੇ ਕੇਸਾਂ ਨੂੰ ਗੁਰੂ ਦੀ ਮੋਹਰ ਆਖਿਆ ਹੈ। ਮੋਹਰ ਉਹ ਖਾਸ ਨਿਸ਼ਾਨਾ ਹੁੰਦਾ ਹੈ ਜਿਸ ਤੋਂ ਦੇਸ਼ ਤੇ ਕੌਮਾਂ ਦੇ ਕਾਨੂੰਨ ਲਾਗੂ ਹੁੰਦੇ ਹਨ। ਮੈਂ ਉਦਾਹਰਨ ਦੇ ਤੌਰ ਤੇ ਬੇਨਤੀ ਕਰਨੀ ਚਾਹੁੰਦਾ ਵੀ ਕਈ ਵਾਰ ਕੋਈ ਕਾਗਜ਼, ਕੋਈ ਐਪਲੀਕੇਸ਼ਨ, ਕੋਈ ਸਰਟੀਫਿਕੇਟ ਹੋਏ ਨਾ, ਉਹਦੇ ਤੇ ਸਭ ਕੁਛ ਲਿਖ ਲਈਏ, ਪਰ ਮੋਹਰ ਲੱਗ ਕੇ ਸਾਈਨ ਨਾ ਹੋਣ। ਜੇ ਮੋਹਰ ਨਾ ਲੱਗੀ ਹੋਵੇ, ਉਹ ਕਾਗਜ਼ ਜ਼ੀਰੋ ਹੈ। ਉਹਦਾ ਮੁੱਲ ਕਦੋਂ ਪੈਂਦਾ ਹੈ? ਜਦੋਂ ਮੋਹਰ ਲੱਗ ਜਾਂਦੀ ਹੈ। ਤੇ ਇਹ ਕੇਸ ਗੁਰੂ ਦੀ ਮੋਹਰ ਹੈ। ਤੇ ਆਪਾਂ ਆਪੋ ਆਪਣੇ ਅੰਦਰ ਝਾਤੀ ਮਾਰੀਏ ਵੀ ਜੇ ਇਹ ਕੇਸਾਂ, ਜੋ ਕੇਸ ਹਨ, ਇਹ ਮੋਹਰ ਹੈ, ਤੇ ਜੇ ਬਾਈ ਦੀ ਵੇ ਮੋਹਰ ਸਾਡੇ ਕੋਲ ਨਹੀਂ ਹੈ ਤੇ ਅਸੀਂ ਜ਼ੀਰੋ ਹਾਂ। ਕੇਸ ਗੁਰੂ ਦੀ ਮੋਹਰ ਹੈ। ਇਸੇ ਤਰ੍ਹਾਂ ਹੀ ਹਰ ਦੇਸ਼ ਦੀ, ਹਰ ਅਫਸਰ ਦੀ, ਹਰੇਕ ਅਹੁਦੇ ਦੀ ਆਪਣੀ ਵੱਖਰੀ ਮੋਹਰ ਹੁੰਦੀ ਹੈ। ਜਿਵੇਂ ਕਈ ਦੇਸ਼ਾਂ ਵਿੱਚ ਜਾਣ ਲਈ ਵੀਜ਼ਾ ਲੈਣਾ ਪੈਂਦਾ ਹੈ, ਉਸ ਦੇਸ਼ ਦੀ ਮਨਜ਼ੂਰੀ ਉਹ ਮੋਹਰ ਲਗਾਉਂਦਾ ਹੈ। ਤੇ ਜੇ ਉਹ ਮੋਹਰ ਹੀ ਨਾ ਹੋਏ ਤੇ ਉਹਦੇ ਤੋਂ ਬਿਨਾਂ ਸਭ ਕੁਝ ਜ਼ਰੂਰੀ ਹੁੰਦਾ ਹੈ। ਇਸ ਲਈ ਕੇਸ ਜੋ ਗੁਰੂ ਦੀ ਮੋਹਰ ਹੈ, ਇਹ ਕੁਦਰਤੀ ਹਨ। ਇਸ ਦੇ ਨਾਲ ਹੀ ਸਾਨੂੰ ਕੁਦਰਤ ਨੇ ਬਹੁਤ ਸੁੰਦਰ ਬਣਾਇਆ ਹੈ। ਇਸ ਲਈ ਆਪਾਂ ਕੇਸਾਂ ਦੀ ਸੰਭਾਲ ਕਰੀਏ, ਇਹਨਾਂ ਦਾ ਸਤਿਕਾਰ ਕਰੀਏ, ਤਾਂ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਸਾਡਾ ਮੁਹਾਂਦਰਾ ਮਿਲ ਸਕੇ, ਅਸੀਂ ਕਹਿਲਾ ਸਕੀਏ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੁਪੁੱਤਰ ਹਾਂ। ਸੁਪੁੱਤਰ ਕਿਸ ਤਰ੍ਹਾਂ ਕਹਿਲਾਵਾਂਗੇ? ਕਿ ਜਦੋਂ ਪਿਤਾ ਦੇ ਨਾਲ ਮੇਲ ਖਾਂਦੇ ਹਨ ਨਾ ਨੈਣ ਨਕਸ਼, ਤੇ ਉਦੋਂ ਉਹਦਾ ਸੁਪੁੱਤਰ ਕਹਿਲਾਇਆ ਜਾਂਦਾ ਹੈ। ਇਸ ਲਈ ਕੇਸਾਂ ਦੇ ਨਾਲ, ਕੇਸ ਗੁਰੂ ਦੀ ਮੋਹਰ ਹਨ, ਇਹਦੇ ਨਾਲ ਸਾਡੇ ਗੁਰੂ ਨਾਲ ਨੈਣ ਨਕਸ਼ ਮਿਲਣਗੇ। ਇਸ ਲਈ ਆਪਾਂ ਕੇਸਾਂ ਦੀ ਦੇਖਭਾਲ ਸੰਭਾਲ ਕਰੀਏ, ਤਾਂ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਪੂਤ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਅਖਵਾ ਸਕੀਏ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨ।